ਇਹ ਗਰੀਮ ਵਾਲਿਆ ਜਦੋਂ ਇੱਥੇ ਆ ਕੇ ਵਾਟ ਵੜੀ ਸਾਹ ਨਹੀਂ ਕਰੀਏ। 5:30 ਵਜੇ ਆਈ ਜੇ ਜੇ ਲੱਗਦਾ। 1 ਮਿੰਟ ਆ। ਐਲ. ਆਡੀਓ ਸਾਈਡ ਉੱਦ ਨਹੀਂ ਨਾ। ਗੱਡੀ ਅੱਗੇ ਸਰ। ਅਲਮਾਰੀ ਅੰਦਰ ਸੜਕੀ ਹੋਏ। ਆਇਓ ਭਾਈ। ਆਇਓ ਜਰਾ। ਆਇਓ। ਚਾਹੋ। ਤਾਂ। ਆ ਇਧਰ ਨੂੰ ਦੇਖੋ ਇਧਰ ਸਾ ਉਹ ਲ 32 ਫਾਰਗੜ ਗਈ ਹੈ ਲੇੜੀ ਨੂੰ ਅੱਗ ਲੱਗ ਗਈ ਘਰ ਦਾ ਸਮਾਨ ਸਾਰਾ ਸੜ ਗਿਆ ਘਰ ਦਾ ਸਮਾਨ ਸਾਰਾ ਸੜ ਗਿਆ ਕੁਝ ਨਹੀਂ ਰਿਹਾ ਹੈ ਮੇਰਾ ਸਭ ਮੈਂ ਬਰਬਾਦ ਹੋ ਗਈ ਹਾਂ ਮੈਂ ਸਾਰਾ ਗੱਦੇ ਦੇ ਹੁਣੇ ਇਹ ਮੈਂ ਲੈ ਇਹ ਨਾ ਮੈਂ ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿਣੀ ਆ ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ ਕੀ ਬਾਣਾ ਵਰਤ ਗਿਆ ਮੇਰੇ ਨਾਲ ਹਾਂ ਪਤਾ ਨਹੀਂ ਲੱਗਾ ਸਬਜ਼ੀ ਲੈਣ ਗਈਆਂ ਅੰਦਰੋਂ ਨਿਕਲ ਕੇ ਮੈਂ ਅਤਰਜਾਈ ਚ ਬੈਠੀ ਹਾਂ ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ ਹਾਂ ਹਾਂ ਕਿਤਾਬ ਪਤਾ ਲੱਗਾ ਤਾਂ ਅੰਦਰ ਆਈਆਂ ਸਬਜ਼ੀ ਪੈਸੇ ਦੇਣ ਡੀਆਂ ਸਬਜ਼ੀ ਵਾਲਿਆਂ ਨੂੰ ਅੰਦਰ ਆਈ ਪਬਾਕਾ ਮੱਚ ਗਿਆ ਵਾ ਉਹਨੇ ਵਾਲਿਆਂ ਨੇ ਪਾ ਲੈ ਕੇ ਪਜਾਇਆ ਪਾਣੀ ਪਾ ਕੇ ਉਹਨਾਂ ਨੇ ਪਾਣੀ ਪਾਇਆ ਇਹ ਵਾ ਗਰੀਬ ਬੰਦੇ ਦਾ 30 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ ਆਪ ਉਹ ਦਿਹਾੜੀ ਬਸ ਚਾਹ ਕਰਦਾ ਬੱਚੇ ਕੱਖਣੀ ਕਿੱਥੋਂ ਕੱਖਣੀ ਹੈ ਮੇਰਾ ਹਰ ਕੀ ਲਾਤ ਕੀ ਹੱਸ ਮੇਰਾ ਨਾਮ ਜੀ ਲక్ష్ਮੀਨੀ ਕੁਮਾਰ ਹੈ ਇਹਨਾਂ ਦਾ ਮਕਾਨ ਇਹ ਮਕਾਨ ਸਾਡਾ ਹੀ ਹੈ ਜੀ ਕੀ ਹੱਸਾ ਦਾ ਹੱਸਾ ਭਾਜੀ ਕੋਈ ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਜੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਫੜ ਗਿਆ ਸਭ ਕੁਝ ਸੁਆਹ ਹੋ ਗਿਆ ਤੇ ਇੱਕ ਦੇ ਸਬਜ਼ੀ ਲੈਣ ਦੇ ਹੀ ਬਾਹਰ ਗਲੀ ਦੇ ਨਾਲ ਹੀ ਖਲੋਤੀ ਸੀ ਹੀ ਸਬਜੀ ਲੈਣ ਆਈ ਤੇ ਵਿਖਿਆ ਅੰਦਰ ਅੰਦਰ ਅੱਗ ਲੱਗੀ ਹੈ ਨੁਕਸਾਨ ਤਾਂ ਇਹ ਦਿਨ ਲੱਖ ਦਾ ਜੀ ਹੋ ਗਿਆ ਜਿ ਰਹਿ ਕੁਛ ਨਹੀਂ ਮਗਰ ਬਚਿਆ ਨਹੀਂ ਕੁਛ ਵੀ ਆਪ ਕਿਸ ਤਰ੍ਹਾਂ ਲੱਗੀ ਹਾਂ ਜੀ ਆਗ ਤਾਂ ਇਹ ਨਹੀਂ ਪਤਾ ਲੱਗਾ ਕੁਛ ਵੀ ਸਾਰੇ ਅੰਦਰ ਬੈਠੇ ਸਨ ਬਾਹਰ ਸਬਜੀ ਲੈਣ ਗਈ ਤੇ ਮਗਰ ਅੱਗ ਲੱਗੀ ਬਚਾਅ ਦਸਤਾ ਬਚਾਅ ਤੇ ਮਹਲੇਦਾਰਾਂ ਨੇ ਆ ਕੇ ਪਾਣੀ ਪੋਣੀ ਪਾਇਆ ਸਾਰਿਆਂ ਨੇ ਤੇ ਤਾਂ ਬਚਾਅ ਹੋਇਆ ਬਚਾਅ ਕਦਾ ਹੋਇਆ ਤੇ ਬਾਹਰ ਹੀ ਕੱਢਿਆ ਸਾਰਾ ਸਮਾਨ ਬਚਾਅ ਉੱਤੇ ਤਾਂ ਕੁਛ ਨਹੀਂ ਸਿਰਫ ਆਗੀ ਬਜਾਈ ਹੈ ਖੜਿਆ ਸਾਰਾ ਸਮਾਨ